ਐਵੇਂ ਆ ਤੈਨੂੰ ਦੱਸਦਾ, ਤੂੰ ਲੋਕ ਲੋ ਵੀਡੀਓ ਬਣਾਈ ਜਾਂਦਾ, ਕੀ ਗੱਲ ਆ?
ਨਹੀਂ।
ਹਟਦੇ ਤੂੰ ਵੀ।
ਬੰਦ ਹੀ
ਇਹ ਵੀਡੀਓ ਦਾ ਅੱਗੇ ਕਿੰਨਾ ਰੌਲਾ ਚੱਲਦਾ ਪਿਆ।
ਭਰਾਵਾ, ਵਲੌਗ ਆਇਆ, ਵਲੌਗ।
ਬਲੌਗ ਨੂੰ ਕੋਈ ਨਹੀਂ ਵੇਖਣਾ ਵੇਖਣਾ ਤੈਨੂੰ ਦੱਸਦਾ ਮੈਂ।
ਇਹ ਨਾਲ ਦੋਵੇਂ ਰਲ ਜਾਂਦੇ, ਇਹ ਵੀ ਅਜੇ ਤੀਜਾ ਸੁੱਤਾ ਪਿਆ।
ਉਹ ਵੀ ਨਾਲ ਰਲ ਜਾਂਦਾ ਨਾਲੇ।
ਹਾਂ, ਇਹ ਪ੍ਰੈਂਕ ਹੁੰਦਾ ਬਾਈ।
ਬਾ ਹੁਣ ਪਤਾ ਲੱਗ ਗਿਆ ਪ੍ਰੈਂਕ ਸੀਗਾ।
ਬਾ ਪ੍ਰੈਂਕ ਆਏ।
ਐ ਇਹਨੇ ਤੂੰ ਵੀ ਲੜਾਈ ਪਾਈ ਸਾਡੇ ਨਾਲ।
ਤੇ ਲਓ ਵੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦੇ? ਤੇ ਤੁਹਾਨੂੰ ਪਤਾ ਹੀ ਆ, ਮੁੱਦਾ ਬਹੁਤ ਭਖ ਚੁੱਕਾ ਵਾ। ਜੋ ਆਪਣੇ ਨਾਲ ਹੋਈ ਬਹੁਤ ਜ਼ਿਆਦਾ ਮਾੜੀ ਹੋਈ, ਮੇਰੇ ਨਾਲ ਸਿੱਧੀ ਗੱਲ ਆ, ਆਪਾਂ ਦਿਲ ਤੇ ਗੱਲ ਲੱਗ ਗਈ ਉਹ ਵਾਲੀ ਜੋ ਆਪਣੇ ਨਾਲ ਹਰਮਨ ਨੇ ਕੀਤੀ ਆ। ਤੇ ਸਾਡੇ ਘਰੇ ਵੀ ਬਹੁਤ ਰੌਲਾ ਪੈ ਚੁੱਕਾ ਵਾ। ਮੰਮੀ ਨੇ ਵਲੌਗ ਮੰਮੀ ਨੇ ਵਲੌਗ ਵੇਖ ਲਿਆ ਵਾ। ਮੰਮੀ ਕਹਿੰਦੀ ਸ਼ਰਮ ਨਹੀਂ ਆਉਂਦੀ ਤੈਨੂੰ, ਕੀ ਕਰਦਾ ਫਿਰਦਾ ਵਾ? ਤੇ ਆਪਾਂ ਨੂੰ ਰਿਆ ਗਿਆ ਨਹੀਂ ਗਿਆ ਤਾਂ ਉਹ ਗੱਲ ਬਣੀ, ਬਦਲਾ ਲੈ ਲਈ ਜਾਉਣਿਆ ਜੇ ਮਾਂ ਦਾ ਜਾਇਆ, ਤੇ ਆਪਾਂ ਬਦਲਾ ਲੈਣਾ ਜੋ ਮਰਜ਼ੀ ਹੋ ਜਾਏ। ਮੁੱਦਾ ਬਹੁਤ ਸਾਡੇ ਘਰੇ ਭਖ ਚੁੱਕਾ ਵਾ। ਘਰੇ ਮੰਮੀ ਨੂੰ ਪਤਾ ਲੱਗ ਗਿਆ, ਡੈਡੀ ਨੂੰ ਪਤਾ ਲੱਗ ਗਿਆ ਤੇ ਕੰਮ ਵੱਧ ਚੁੱਕਾ ਵਾ। ਹੁਣ ਇਸੇ ਨਾਲ ਨਾ ਆਪਾਂ ਆਪਣਾ ਨਾ ਫੁੱਲ ਮੈਨ ਆ ਸਿਸਟਮ ਬਣਿਆ ਪਿਆ, ਆਪਾਂ ਫੁੱਲ ਬੇਇੱਜ਼ਤੀ ਕਰਨੀ ਉਹਦੀ। ਹੁਣ ਆਪਾਂ ਉਹਦਾ ਪ੍ਰੈਂਕ ਕਰਨਾ ਵਾ ਜੋ ਮਰਜ਼ੀ ਹੋ ਜੇ। ਤੇ ਮੰਮੀ ਹੁਣੀ ਬਾਹਰ ਗਏ ਆ, ਜਦੋਂ ਮੰਮੀ ਆ ਗਈ ਤੁਹਾਨੂੰ ਵਿਖਾਉਂਦੇ ਆ ਮੰਮੀ ਦੇ ਕੀ ਬੋਲ ਬਾਣੀ ਆ ਮੰਮੀ ਨੇ, ਹੁਣ ਕੀ ਮੰਮੀ ਬੋਲਦੇ ਆ। ਤੇ ਲਓ ਮਿੱਤਰੋ, ਵਲੌਗ ਨਾਲ ਜੁੜੇ ਰਹੋ ਬਸ, ਤੇ ਤੁਹਾਨੂੰ ਵਿਖਾਉਂਦੇ ਆ ਕੀ ਮੁੱਦਾ ਵਾ। ਤੁਹਾਨੂੰ ਅੱਬਲ ਕੀ ਮੁੱਦਾ ਤੁਹਾਨੂੰ ਪਤਾ ਹੀ ਆ, ਤੁਸੀਂ ਵਲੌਗ ਵੇਖਿਆ ਹੋਣਾ ਵਾ, ਉਹਦੇ ਵਿੱਚ ਕੀ ਚੱਕਰ ਚੱਲਦਾ ਪਿਆ ਵਲੌਗ ਵਿੱਚ, ਤੇ ਤੁਹਾਨੂੰ ਸਾਰਾ ਚੈੱਕ ਕਰਾਉਂਗੇ ਆਪਾਂ ਹੁਣ। ਤੇ ਜੁੜੇ ਰਹੋ ਵਲੌਗ ਦੇ ਨਾਲ।
ਤੇ ਪੈ- ਉਹਦੇ ਪੈ ਉਹਦੇ 'ਚ ਵੀ ਆਇਆ ਵਾ ਰੈਸਟੋਰੈਂਟ ਵਿੱਚ, ਅਹ ਲੱਗਦਾ ਸਨੇਕਰ ਦੇ ਵਿੱਚ ਆਇਆ ਇਹ। ਸਨੇਕਰ 'ਚ ਆ ਜਿਹੜਾ ਓਪਨ ਹੋਇਆ ਸੈਚਰਡੇ ਨੂੰ, ਕੱਲ ਹੋਇਆ ਸਿਮਰਜੀਤ ਵਾਲਾ।
ਹਾਂ।
ਹਾਂ, ਉਹਦੇ 'ਚ ਇਹਦੀਆਂ ਕਰਤੂਤਾਂ ਬਹੁਤ ਆ। ਮੈਂ ਤਾਂ ਬਲੌਗ 'ਚ ਵੇਖਿਆ, ਹੁਣ ਪਤਾ ਲੱਗਾ ਮੈਨੂੰ।
ਕੋਈ ਡੈਡੀ ਕੋਈ ਕਰਤੂਤ ਨਹੀਂ ਯਾਰ, ਹਰਮਨ ਨੇ ਕੀਤਾ ਜੋ ਕੀਤਾ।
ਕਦੇ ਨਹੀਂ ਨਹੀਂ, ਮੈਂ ਨਹੀਂ ਮੰਨਦੀ।
ਨਹੀਂ, ਤੂੰ ਵੀ ਤਾਂ ਵਿਆਹ ਹੀ ਕਰ ਦੇ ਕੰਮ ਨਿਬੇੜੀਏ।
ਅੱਗੇ ਨਹੀਂ ਕਦੀ ਹਰਮਨ ਨੇ ਕਹਿਤਾ ਇਹਨੂੰ।
ਤੇ ਮੈਂ ਕੁੜੀ ਵਾਲੇ ਚੱਕਰ ਚ
ਪਤਾ ਕੀ ਹੋਇਆ, ਮੈਂ ਸਾਰਾ ਬਲੌਗ ਵੇਖਿਆ, ਮੈਨੂੰ ਇੰਨੀ ਸ਼ਰਮ ਆਈ। ਮੈਂ ਕਿਹਾ ਕਿੰਨੇ ਲੋਕ ਇਹਨੂੰ ਇਹਨੇ ਰਹਿੰਦੇ ਨੇ, ਮਾਂ ਪਿਓ ਨੇ ਇਹਨੂੰ ਡੱਕਦਾ ਐਵੇਂ ਤੇ ਨਹੀਂ। ਕਿਸੇ ਦੀ ਫੋਰਚੂਨਰ ਇਹਨੇ ਗੱਡੀ ਲਈ, ਠੀਕ ਆ। ਮੈਨੂੰ ਕਹਿੰਦਾ ਵੀ ਲੀੜੇ ਪਾ ਲਏ, ਆਂਦਾ ਮੈਂ ਹਰਮਨ ਘਰੇ ਚੱਲਿਆ, ਠੀਕ ਆ। ਘਰੋਂ ਇਹ ਹਰਮਨ ਦੇ ਘਰੇ ਕਹਿ ਕੇ ਤੁਸੀਂ ਜਦੋਂ ਕਿਹਾ ਕਿੱਧਰ ਗਿਆ ਵਾ, ਮੈਂ ਕਿਹਾ ਹਰਮਨ ਘਰੇ ਗਿਆ। ਹਰਮਨ ਘਰੇ ਗਿਆ ਵਾ, ਉੱਥੋਂ ਕੀ ਵੇਖਿਆ ਮੈਂ ਜਦੋਂ ਬਲੌਗ ਵੇਖਿਆ, ਮੈਨੂੰ ਤਾਂ ਹ- ਮੈਂ ਕੋਲ ਹੁੰਦੀ, ਮੈਂ ਮੈਂ ਤੇ ਛਿੱਤਰ ਮਾਰਨੇ ਲਾ ਕੇ।
ਛਿੱਤਰ ਛੁੱਤਰ ਮਾਰਨ ਕੋਈ ਗੱਲ ਨਹੀਂ, ਜਿਹੜਾ ਰੌਲਾ ਪਿਆ ਹਰਮਨ ਨੇ ਪਵਾਇਆ ਵਾ ਇਹ ਪ੍ਰੈਂਕ।
ਹੈ ਫੇਰ ਜਵਾਨ ਫੋਰਚੂਨਰ ਲਈ, ਫਿਰ ਉਹਦੇ 'ਚ ਪਤਾ ਨਹੀਂ ਕੀ ਉਹ ਜੈਸਮੀਨ ਤੇ ਕੀ ਉਹ ਗੱਡੀ, ਉਹਦਾ ਨਾਂ ਲਿਆ ਇਹਨੇ ਹਨਾ ਕੁੜੀ ਦਾ। ਉਹਨੇ ਆਂਦੇ ਆਇਆ ਉਹਨੂੰ ਕਰੀ ਜਾਵੇ, ਹਾਂ ਚੱਲ ਮਿਲਦੇ, ਆਂਦਾ ਉਹ ਮੈਂ ਮਿਲਦਾ ਉੱਥੇ ਆਉਣਾ ਉੱਥੇ ਆਂ ਜੇ ਕਰੀ ਗਿਆ। ਬਾਹਰ ਰਸਤੇ 'ਚ ਇਹਨੇ ਫੁੱਲ ਵੀ ਲਏ ਦੋ
ਤੇ ਲਓ ਵੀ ਮਿੱਤਰ, ਰੌਲਾ ਬਹੁਤ ਪੈ ਚੁੱਕਾ, ਸਿੱਧੀ ਗੱਲ ਆ, ਘਰੇ ਲੜਾਈ ਬਹੁਤ ਪੈ ਚੁੱਕੀ ਹੈ। ਪ੍ਰੈਂਕ ਤੇ ਆਪਾਂ ਪ੍ਰੈਂਕ ਹਰਮਨ ਨਾਲ ਕਰਨਾ ਪੈਣਾ ਵਾ। ਤੇ ਘਰੇ ਤੁਹਾਡੇ ਸਾਹਮਣੇ ਮੁੱਦਾ ਭਖ ਚੁੱਕਾ ਪੂਰਾ ਬਾਈ।
ਆ ਫੁੱਲ ਲੈ ਕੇ ਨਾ ਜਵਾਨ।
ਨਹੀਂ, ਜੇ ਇੰਨਾ ਹੀ ਚਾਅ ਤੇ ਵਿਆਹ ਹੀ ਕਰ ਦਿੰਦੇ, ਅਸਲੀ ਕੰਮ ਨੂੰ ਵੇੜ
ਤੇ ਵਿਆਹ ਡੈਡੀ ਪ੍ਰੈਂਕ, ਉਹ
ਚਾਹੁੰਦਾ ਤਾਂ ਇਹੀ ਆ।
ਹੈ ਉਹ ਬੈਠ ਆਪਣੇ ਬਰਾਂਡਾ ਹੈਗਾ, ਮੈਂ
ਪ੍ਰੈਂਕ
ਬਾਹਰਲੇ ਲੋਕਾਂ ਨੂੰ ਜੇ ਦੱਸਦਾ ਸਾਨੂੰ ਦੱਸ, ਅਸੀਂ ਵੀ ਮੈਂ, ਅਹ, ਕਹਿ ਕੇ
ਕਮਰਾ ਪਾ ਲੈਣੇ ਜਾਂ ਬਾਹਰਲੀ ਬੈਠ ਕੇ ਹੈਗੀ ਆ।
ਉਹ ਪ੍ਰੈਂਕ ਸੀ ਡੈਡੀ, ਪ੍ਰੈਂਕ ਕੀਤਾ ਉਹਨਾਂ ਨੇ।
ਤੈਨੂੰ ਰਿਸ਼ਤਾ ਕਰ ਦਈਏ। ਪ੍ਰੈਂਕ ਪ੍ਰੂੰਕ ਕੋਈ ਨਹੀਂਗਾ, ਆਹੋ
ਉਹ ਇਹ ਪ੍ਰੈਂਕ ਪ੍ਰੂੰਕ ਨਹੀਂ ਹੁੰਦਾ।
ਦੱਸ ਤੁਸੀਂ ਵੀ ਨਹੀਂ।
ਬਾ- ਬਾਹਰਲੀ ਬੈਠ ਕੇ ਏਸੀ ਲਵਾ ਲੈਣੇ, ਉੱਥੇ ਰਹਿ ਪਏ ਕਰਤੂਈ ਪਾ ਲੈਣੇ ਸਾਈਡ ਤੇ।
ਅੱਡ ਹੀ ਕਰ ਦੇਣਾ, ਅਸੀਂ ਰੱਖਣਾ ਨਹੀਂ।
ਤੇ ਉਹ ਸਿੰਗਲ ਮੈਂ ਵਿਚਾਰਾ ਕੀ ਕਰਾਂ, ਸਿੰਗਲ ਸੀ, ਨਹੀਂ ਰਿਹਾ ਗਿਆ, ਹੁਣ ਕੋਈ ਮੈਸੇਜ ਆ ਗਿਆ ਤੇ ਚੱਲ ਗਿਆ।
ਆਹੋ, ਮੈਸੇਜ ਤੈਨੂੰ ਬੜੇ ਮੈਸੇਜ ਆਉਂਦੇ ਆ।
ਇਹ ਬਦਲਾ ਲੈਣਾ ਜੋ ਮਰਜ਼ੀ ਹੋਵੇ ਹਰਮਨ ਨਾਲ, ਜੋ ਉਹਨੇ ਮੇਰੇ ਨਾਲ ਮਾੜੀ ਕੀਤੀ ਨਾ ਵਲੌਗ ਵਿੱਚ ਪ੍ਰੈਂਕ ਕੀਤਾ ਜਿਹੜਾ, ਮੈਂ ਉਹਦੇ ਨਾਲ ਪ੍ਰੈਂਕ ਕਰੂੰ ਹੁਣ ਜੋ ਮਰਜ਼ੀ ਹੁੰਦਾ।
ਜੇ ਤਾਂ ਪ੍ਰੈਂਕ ਕੀਤਾ ਫਿਰ ਉਹ ਕੋਲ ਬਦਲਾ ਲੈਣਾ ਬਣਦਾ ਵੀ ਆ, ਤੇ ਜੇ ਅਸਲੀਅਤ ਨਿਕਲੀ ਤੇ ਫਿਰ ਤੇਰੇ ਛਿੱਤਰ ਵੱਜਣੇ ਆ।
ਹਾਂ, ਸਹੁੰ ਲੱਗੇ ਕੋਈ ਅਸਲੀਅਤ ਨਹੀਂ ਗੀ।
ਹੂੰ ਤੁਸੀਂ ਕਿਵੇਂ ਕਹਿੰਦੇ, ਅਸਲੀਅਤ ਜਾਂ ਪ੍ਰੈਂਕ ਹੀ ਆ?
ਸਿੱਧੀ ਗੱਲ ਆ।
ਇਹ ਤਾਂ ਮੈਨੂੰ ਪਤਾ ਹੋਊਗਾ, ਮੈਨੂੰ ਤਾਂ ਅਸਲੀ ਲੱਗਦਾ ਇਹ, ਮੈਨੂੰ ਸੱਚ ਤੇ ਸੱਚ ਦੱਸਦਾ ਨਹੀਂ, ਦੱਸਦਾ ਕਿਤੇ
ਲੈ ਡੈਡੀ ਸੱਚ ਹੁਣ ਤਾਂ ਯਕੀਨ ਨਹੀਂ।
ਹੁਣ ਮੈਨੂੰ ਯਕੀਨ ਕਰਨ, ਹਾਂ ਇਹ ਇੰਨਾ ਹੈਗਾ, ਘਰੋਂ ਜਦੋਂ ਇਹ ਦੱਸ ਕੇ ਜਾਂਦਾ ਨਾ, ਉਦੋਂ ਇਹ ਆਂਦਾ ਤੇ ਮੈਂ ਸ਼ਾਮ ਨੂੰ ਮੁੜ ਆਇਆ, ਚੰਡੀਗੜ੍ਹ ਗਿਆ ਮੈਂ ਸ਼ਾਮ ਨੂੰ ਮੁੜ ਆਇਆ ਬਸ।
ਹੁੰਦਾ, ਕਿਤੇ ਫਿਰਦਾ ਕਿਤੇ ਹੁੰਦਾ। ਅੱਗੇ ਚਾਰ ਚਾਰ ਦਿਨ ਮੁੜਦਾ, ਚੰਡੀਗੜ੍ਹ ਦਾ ਪਾਣੀ ਇਹੋ ਜਿਹਾ।
ਇਸ ਕਰਕੇ ਹੁਣ ਤੇਰੇ ਤੇ ਵਿਸ਼ਵਾਸ ਕਰਨ ਵਾਲੇ ਤਾਂ ਮੈਨੂੰ ਨਹੀਂ ਪਤਾ ਪ੍ਰੈਂਕ ਤੇ ਪ੍ਰੈਂਕ ਆ।
ਇਹ ਪ੍ਰੈਂਕ ਸੀ ਮੰਮੀ, ਉਹਨੇ ਮੇਰੇ ਨਾਲ ਪ੍ਰੈਂਕ ਕਰਤਾ। ਹੁਣ ਆਪਾਂ ਉਹਦੇ ਨਾਲ ਬਦਲਾ ਲੈਣਾ, ਜੋ ਮਰਜ਼ੀ ਹੋ ਜਾਏ ਹੁਣ।
ਉਹ ਤੈਨੂੰ ਤਾਂ ਪ੍ਰੈਂਕ ਕਰਦਾ, ਸਾਡੇ ਤੇ ਅਟੈਕ ਆ ਗਿਆ, ਸਾਨੂੰ ਹੋ ਜਾਣਾ ਸੀ।
ਵਿਆਹ ਕੀ ਕੀਤਾ ਬਿਨਾਂ ਦੱਸੇ ਤਾਂ ਮੁੰਡਾ ਕੁੜੀਆਂ
ਡੈਡੀ ਬਲੌਗ, ਡੈਡੀ ਵੇਖ
ਹੈਂ,
ਮਗਰ ਭੱਜਿਆ ਫਿਰਦਾ।
ਹੈ
ਸਾਨੂੰ ਤਾਂ ਅਟੈਕ ਹੋ ਜਾਣਾ ਦੋਵਾਂ ਜਣਿਆਂ ਨੂੰ ਵੀ ਆਹ ਕੀ ਕੀਤਾ, ਮੁੰਡਾ ਕੁੜੀ ਕੱਢ ਲਿਆ।
ਨਹੀਂ ਕੁੜੀ ਕੱਢੀ, ਬਲੌਗ ਸੀ, ਪ੍ਰੈਂਕ ਸੀ। ਡੈਡੀ ਨੇ ਵੇਖਿਆ ਉਹ ਬਲੌਗ?
ਹਾਂ ਆ ਡੈਡੀ ਨੂੰ ਦਿਖਾ ਦਿੰਦੇ ਤੇ ਪਤਾ ਨਹੀਂ ਲੱਗਾ ਜੀ, ਪਤਾ ਨਹੀਂ ਕੀ ਡਰਾਮਾ ਹੋਣਾ।
ਡੈਡੀ ਬੇਬੇ
ਮੈਂ ਛਿੱਤਰ ਲਾ ਲੈਣੇ ਸੱਤ ਨੰਬਰ ਦਾ।
ਅਜੇ ਤੱਕ ਤੇਰੇ ਨਾ ਮਾਮੇ ਨਾਨੇ ਮਾ ਮਾਸੀਆਂ ਨੇ ਕਿਸੇ ਨੇ ਵੇਖਿਆ ਨਹੀਂ ਹੋਣਾ, ਵੇਖਿਆ ਬਣਦਾ ਕੀ ਉਹਨਾਂ ਨੇ ਆਹ ਕਰਤੂਤਾਂ ਕਰਦਾ ਫਿਰਦਾ। ਪਤਾ ਵੀ ਨਾਲੇ ਹਰਮਨ ਦੇ ਕੋਲ ਹੀ ਗਿਆ ਤੇ ਉੱਥੋਂ ਤੇ ਤੈਨੂੰ ਇਹ ਸ਼ਰਮ ਨਹੀਂ ਆਉਂਦੀ ਵੀ ਤੇਰੇ ਉੱਥੇ ਨਾਨਾ ਨਾਨੀ ਵੀ ਆ?
ਉੱਥੇ ਤੇ ਨਾਨਕੇ ਨਾਲੇ
ਉਹ ਯਾਰ ਉਹਨਾਂ ਨੇ ਮੈਨੂੰ ਕੀ ਪਤਾ ਐਂ ਕਰਨਾ ਵਾ। ਹੁਣ ਸਿੰਗਲ ਮੁੰਡਾ ਕੁਝ।
ਕਿੰਨਿਆਂ ਨੇ ਉੱਥੇ ਤੇਰੀ ਵੀਡੀਓ ਵੇਖੀ ਨੀ ਤੇ ਜੇ ਉੱਥੇ ਉਹਨੂੰ ਡੈਡੀ ਨੂੰ ਜਾਂ ਮੰਮੀ ਨੂੰ ਦੱਸਦਾ।
ਉਹਨਾਂ ਪਤਾ ਕਿ ਨਾਨਕਿਆਂ 'ਚ ਇਹੋ ਜਿਹੇ ਕੰਮ ਕਰੀ ਜਾਂਦਾ ਤੁਹਾਡਾ ਭਾਣਾ ਦੋਤਾ।
ਉਹ ਯਾਰ ਡੈਡੀ ਪ੍ਰੈਂਕ ਸੀ, ਉਹਨਾਂ ਨੇ ਪ੍ਰੈਂਕ ਕੀਤਾ ਉਹ,
ਪ੍ਰੈਂਕ ਨੂੰ ਨਹੀਂ ਉਹਨਾਂ ਮੰਨਣਾ,
ਪਹਿਲੀ ਗੱਲ ਤਾਂ ਅਜੇ ਉਹਨਾਂ ਦੇਖਿਆ ਨਹੀਂ, ਡੈਡੀ ਨੇ ਜਾਂ ਮੰਮੀ ਨੇ ਦੇਖ ਕੇ ਨਾ, ਉਹਨਾਂ ਨੇ ਦੇਖ ਲਿਆ ਜਦੋਂ ਤੇ ਸ਼ਾਮ ਕੱਲ ਨੂੰ ਫੋਨ ਆਇਆ ਹੀ ਖੜਾ,
ਤੁਸੀਂ ਸਮਝਦੇ ਨੀ।
ਉਹਨਾਂ ਪ੍ਰੈਂਕ ਪ੍ਰੂੰਕ ਨਹੀਂ ਮੰਨਣਾ ਨਾ ਪ੍ਰੈਂਕ ਪ੍ਰੂੰਕ ਦਾ।
ਉਹਨਾਂ ਨੇ ਇਹ ਕਰਤੂਤਾਂ ਕੀ ਕਰਦਾ ਫਿਰਦਾ ਵਾ।
ਤੂੰ ਕਹੇ ਕਿ ਦੋ ਦੋ ਦਾ ਸਾਡਾ ਤਾਂ ਪਿੰਡ ਚ ਕੁੜੀਆਂ ਕੱਢਦਾ ਫਿਰਦਾ ਤੇ ਵੀਡੀਓ ਬਣਾਉਂਦਾ।
ਤੇ ਲਓ ਵੀ ਮਿੱਤਰੋ, ਵਲੌਗ ਤੁਸੀਂ ਵੇਖ ਲਿਆ ਹੁਣ ਕੀ ਕੋ ਚੱਲੀ ਜਾਂਦਾ ਵਾ, ਤੇ ਆਪਣੇ ਘਰੇ ਲੜਾਈ ਪੈ ਚੁੱਕੀ ਆ।
ਲੜਾਈ ਹਰਮਨ ਨੇ ਜੇ ਤਾਂ ਸੱਚ ਹੋਇਆ ਤੇ ਫਿਰ ਤਾਂ ਲੜਾਈ ਵਾਕਈ ਛੇ ਛਿੱਤਰ ਵੱਜਣੇ ਆ, ਤੇ ਜੇ ਉਹਨੇ ਪ੍ਰੈਂਕ ਕੀਤਾ ਫਿਰ ਲੜਾਈ ਪਾਈ ਆ।
ਨਹੀਂ, ਹਰਮਨ ਨੂੰ ਫੋਨ ਲਾ ਕੇ ਪੁੱਛ ਲੈਣਾ।
ਇਹਨੂੰ ਪੁੱਛੋ ਨਾ,
ਹੈ ਸਨੋਵਰ ਨੂੰ
ਤਾਂ ਆਪਣੀ ਕੋਈ ਗਲਤੀ ਨਹੀਂ। ਨਹੀਂ ਇਹਨੂੰ ਪੁੱਛ ਲਾ। ਉਹ ਜਿਹੜਾ ਕੱਲ ਉਹ ਹੈ, ਜਾਂ ਤੂੰ ਵਲੌਗ ਵੇਖਿਆ, ਕਿਹੜਾ ਵਲੌਗ ਬਣਾ
ਮੇਰੀ
ਕਿਹੜਾ?
ਜਸ਼ਨ ਆ ਇਹਨੂੰ ਵੀ ਪੁੱਛਣਾ, ਇਹਨੇ ਵੀ ਆਣ ਕੇ ਮੈਨੂੰ ਪੁੱਛਿਆ, ਆਂਦਾ ਮੰਮੀ ਆ ਕੀ ਹੋਇਆ? ਮੈਂ ਕਿਹਾ ਕੀ ਆਂਦਾ ਬਲੌਗ 'ਚ।
ਅੱਛਾ ਅੱਛਾ, ਉਹ ਹਰਮਨ ਵਾਲਾ,
ਹੈ?
ਹਾਂ
ਹਰਮਨ ਵਾਲਾ।
ਹਾਂ, ਉਹ ਪ੍ਰੈਂਕ ਆ ਨਾ, ਉਹ
ਇਹਦੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਸਾਰੀਆਂ ਦਾ।
ਹਾਂ, ਪਤਾ ਨਹੀਂ।
ਪ੍ਰੈਂਕ ਆ ਨਾ ਉਹ।
ਪ੍ਰੈਂਕ ਪ੍ਰੂੰਕ ਕੋਈ ਨਹੀਂ ਹੁੰਦਾ ਉਹ।
ਆ ਫੜ ਪ੍ਰੈਂਕ ਆ ਯਾਰ, ਤੁਹਾਨੂੰ ਕੀ ਪਤਾ ਯਾਰ, ਐਵੇਂ ਛੱਡੀ ਜਾਂਦੇ ਰਹਿੰਦੇ ਆ। ਜਮਾ ਪ੍ਰੈਂਕ ਆ, ਜੇ ਇੱਕ ਪ੍ਰੈਂਕ ਹੁੰਦਾ ਉਹ ਪ੍ਰੈਂਕ ਹੁੰਦਾ ਵਾ। ਕੱਲ ਕੱਲ ਵੀ ਇਹ ਪੰਗਾ ਪਾਇਆ, ਸਵੇਰ ਚੜੀ ਨਹੀਂ, ਸਵੇਰੇ ਠਾ ਕੇ ਫੇਰ ਉਹੀ ਪੰਗਾ।
ਕੱਲ ਇਹਨੇ ਮੈਨੂੰ ਜਿਹੜਾ ਫੋਨ ਕੀਤਾ ਤੇਰੇ ਡੈਡੀ ਨੇ, ਆਂਦਾ ਵੀ ਆ ਸਨੋਵਰ ਦੇ ਆ ਕੀ ਵੀਡੀਓ ਆਈ ਆ ਪਈ ਆ।
ਕੀ ਫੋਨ ਕੀਤਾ?
ਮੈਂ ਕਿਹਾ ਕੁਛ ਵੀ ਨਹੀਂ। ਤੇ ਆਂਦਾ ਐਵੇਂ ਨਹੀਂ ਇਹ ਚੰਡੀਗੜ੍ਹ ਜਾਂਦਾ ਕਿਤੇ ਕਿਤੇ ਜਾਂਦਾ ਸੀ। ਮੈਨੂੰ ਉਹ ਤੋਂ ਪਤਾ ਲੱਗਾ।
ਉਹ ਬੀਬੀ ਪ੍ਰੈਂਕ ਆ ਯਾਰ, ਐਵੇਂ ਰੌਲਾ ਪਾਈ ਫਿਰਦੇ ਤਾਂ ਯਾਰ।
ਹਾਂ ਮੈਂ ਪ੍ਰੈਂਕ ਪ੍ਰੂੰਕ ਨਹੀਂ ਆ, ਮਤਲਬ ਪ੍ਰੈਂਕ ਮਤਲਬ ਕਿ ਮਜ਼ਾਕ ਆਂਦੇ, ਮਜ਼ਾਕ ਕਰਨ ਦੇ, ਮਜ਼ਾਕ ਨਹੀਂਗਾ।
ਆ ਗਿਆ। ਹਾਂ,
ਪ੍ਰੈਂਕ ਤਾਂ ਉਹਨੇ
ਕਾਲ ਤੇ ਫੋਨ ਲਾ ਲਾ
ਨਹੀਂ ਸਾਨੂੰ ਕੀ ਪਤਾ ਚੰਡੀਗੜ੍ਹ
ਕੀਤਾ ਸੀਗਾ, ਇਹਨੂੰ ਐ ਲੱਗਿਆ ਸੱਚੀ ਆ।
ਕੀਤਾ ਨਾ ਜਸ਼ਨ?
ਕਾਹਤੋਂ ਜਾਂਦਾ।
ਉਹਨੇ ਕੀਤਾ ਪ੍ਰੈਂਕ, ਇਹਨੂੰ ਐ ਲੱਗਿਆ ਸੱਚੀ ਕਿਤੇ।
ਹਾਂ, ਸਾਨੂੰ ਸੱਚੀ ਲੱਗਾ ਤੇ ਸਾਨੂੰ ਪਤਾ
ਤੇ ਸਾਨੂੰ ਲੱਗਾ ਸੱਚੀ, ਸਾਨੂੰ ਵੀ ਸੱਚੀ ਲੱਗਾ ਵਾ।
ਯਾਰ, ਕੁੜੀ ਵਾਲੇ ਚੱਕਰ ਥੋੜਾ ਜਾਣਾ ਮੈਂ।
ਅਸੀਂ ਕਿ ਚੰਡੀਗੜ੍ਹ ਕਿਤੇ ਕਾਹਤੋਂ ਜਾਂਦਾ ਇਹ ਰੋਜ਼।
ਸਾਨੂੰ ਨਹੀਂ ਪਤਾ ਕੁੜੀ ਦਾ ਚੱਕਰ ਕੀ ਮੰਮੀ ਜੋ ਚੰਡੀਗੜ੍ਹ ਜਾਂਦਾ ਰਿਹਾ ਉਦੋਂ ਚੱਲ ਅਸੀਂ ਇਹਨੂੰ ਤਾਂ ਵਿਸ਼ਵਾਸ ਕਰਕੇ ਇਹਨੂੰ ਭੇਜਦੇ ਆ, ਇਹ ਪੰਜ ਪੰਜ ਛੇ ਛੇ ਦਿਨ ਰਹਿਣਾ।
ਹਾਂ,
ਤੇ ਡੈਡੀ ਕੀ ਫੋਨ ਲਾਈ ਜਾਂਦਾ ਈ?
ਹੁਣ ਜਦੋਂ ਵੀਡੀਓ ਪਤਾ ਲੱਗਾ ਤੇ ਕੱਲ ਇਹਦੇ ਡੈਡੀ ਦਾ ਫੋਨ ਆਇਆ, ਇਹ ਤੁਹਾਡਾ ਫੋਨ ਆਇਆ ਨਾ ਜਦੋਂ ਮੈਨੂੰ, ਆਹੋ, ਤੇ ਉਦੋਂ ਵੀ ਇਹ ਇਹ ਮੰਨਦਾ ਹੀ ਨਹੀਂ ਸੀਗਾ ਇਸ ਗੱਲ ਨੂੰ।
ਆਹੋ,
ਹੁਣ ਲਾ ਲਓ ਛਿੱਤਰ ਤੇ ਮਾਰੋ ਚਪੜਾ।
ਬਾਹਰ ਮੁੰਡੇ ਸਾਨੂੰ ਤਾਂ ਬਾਹਰੋਂ ਮੁੰਡੇ ਦਾ ਪਤਾ ਲੱਗਦਾ ਵਾ।
ਨਹੀਂ, ਇਹ ਤਾਂ ਕਰਦਾ ਕੀ ਫਿਰਦਾ ਜਾ ਕੇ ਗੱਡੀ ਚੰਡੀਗੜ੍ਹ ਕਿਤੇ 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 ਤੂੰ ਘਰੇ ਦੱਸ ਨਹੀਂ ਸਕਦਾ।
ਪਰ ਚੱਪਲ ਮਾਰਨੀ ਸੀ, ਮੈਂ ਤਾਂ ਉਂਝ ਹੀ ਕਿਹਾ ਸੀ, ਉਂਝ ਹੀ ਕਿਹਾ ਸੀ ਵੀ ਮਾਰਨੀ ਨਹੀਂ, ਮਾਰਨੀ ਨਹੀਂ ਆਣਾ।
ਮਾਰਨ ਨੂੰ ਕਹਿ ਰਹਿਣ ਦੇ, ਉਹ ਮੂੰਹ ਨਾਲ ਸਮਝਾ।
ਚੱਲ ਜਾ।
ਮੂੰਹ ਨਾਲ ਨੂੰ ਸਮਝਾਈਏ ਇਹਨੂੰ ਹੁਣ ਕੰਜਰ ਚ ਸਮਝ ਆ ਗਿਆ।
ਡੈਡੀ ਨੂੰ ਪ੍ਰੈਂਕ ਆ ਯਾਰ, ਡੈਡੀ ਨਹੀਂ ਸਮਝਦਾ ਪਿਆ।
ਆਹੋ ਪ੍ਰੈਂਕ ਪ੍ਰੂੰਕ ਨਹੀਂ ਨਾ ਪਤਾ, ਇੱਕ ਨਾ ਤਾਂ ਅਗਲੇ ਦਾ ਤਰਾਹ ਕੱਢਿਆ ਪਿਆ ਨਾ ਅਗਲੇ ਦਾ, ਹਰ ਇੱਕ ਦਾ ਅਗਲਾ ਆਂਦਾ ਪਤਾ ਨਹੀਂ ਮੁੰਡਾ ਵੀਡੀਓ ਕਿੰਨਿਆਂ ਨੇ ਵੇਖੀਆਂ।
ਸਾਨੂੰ ਫੋਨ ਆਈ ਜਾਂਦੇ ਰਿਸ਼ਤੇਦਾਰਾਂ ਚ ਵੀ ਵੀ ਵਿਆਹ ਕਰ, ਸਾਨੂੰ ਸੱਦ ਲੈਂਦੇ ਵਿਆਹ ਕਰਨਾ ਸੀ ਨੇ ਤੇ।
ਨਹੀਂ ਨਹੀਂ, ਆਦਾ ਬੰਦਾ ਬਣ ਕੇ ਤੇ ਆਦਾ ਸੁਧਾਰ ਲਾ ਆਪਦੇ ਆਪ ਨੂੰ।
ਚੁੱਪ ਕਰੇ, ਜੋ ਕਰਦਾ ਆਪਦੇ ਮਰਜ਼ੀਆਂ ਆਪਣੀਆਂ ਕਰਦੇ ਆ, ਜਿੱਥੇ ਕਰਦੇ ਆ।
ਹੁਣ ਇੱਥੇ ਬਹਿ ਕੇ ਸਮਝਾ ਲਓ ਤਾਂ ਅੰਦਰ ਵੜ ਗਏ ਆ।
ਸਮਝਾਉਣਾ ਮੈਂ ਕਿਤੇ ਜਵਾਕ ਦੁੱਧ ਚੁੱਕਦਾ ਏ, ਇਹਨੂੰ ਸਮਝ ਨਹੀਂ ਆਉਂਦੀ ਇਹਨੂੰ।
ਨਹੀਂ ਨਹੀਂ, ਅੰਜੇ ਸਨੋਵਰ ਬੰਦਾ ਬਣ ਜਾ, ਨਹੀਂ ਤਾਂ ਮੈਂ ਤੇਰਾ ਆਰਡਰ ਬੰਦ ਅੱਜ ਤੋਂ ਬਾਅਦ ਮੈਂ ਨਹੀਂ ਕੱਢਣਾ ਤੈਨੂੰ।
ਆ ਜੀਪ ਜੂਪ ਅੰਦਰ ਲਾ ਖਲਾਰ ਦੇਣੇ, ਕਿਤੇ ਬਾਹਰ ਬੂਰ ਜਾਣ ਦੇਣਾ ਇਹਨਾਂ ਨੂੰ।
ਜੈਸੇ ਤੂੰ ਵੀ ਦੱਸੀ ਨਹੀਂ ਇਹ ਗੱਲ ਮੈਨੂੰ।
ਹੂੰ
ਜਸ਼ਨ ਕਹਿੰਦਾ ਮੰਮੀ ਆਵੇ ਐਂ ਕਰਕੇ ਆਇਆ ਤਾਂ ਸਨੋਵਰ, ਉਹ ਮੈਨੂੰ ਮੁੰਡੇ ਦੇ ਫੋਨ ਆਇਆ ਕਿਸੇ ਦਾ।
ਥਾਰ ਲਿਆ ਗਿਆ, ਥਾਰ ਨੂੰ ਵੀ ਲੋਕ ਲਾ ਕੇ ਚਾਬੀ ਲੈ ਜਾ
ਹਰ ਇੱਕ ਨੇ ਫੋਨ ਤੇ ਇਹ ਇਹਦੀਆਂ ਗੱਡੀਆਂ।
ਤੇ ਥਾਰ ਅੱਗੇ ਕਿਹੜਾ ਮੈਨੂੰ ਮਿਲਦੀ ਆ?
ਕਰਨੀ, ਮੈਂ ਨਾ ਥਾਰ ਦੇਣੀ ਆ ਨਾ ਜੀਪ ਦੇਣੀ ਆ।
ਮੈਂ ਕਿਸੇ ਦੀ ਗੱਡੀ,
ਹੁਣ ਥਾਰ ਥੂਰ ਨਹੀਂ ਦੇਣੀ ਆ ਥਾਰ ਤੇ ਫੇਰ ਅੱਜ ਫੋਰਚੂਨਰ ਤੇ ਕਰਤੀ, ਕੱਲ ਨੂੰ ਥਾਰ ਤੇ ਵੀ ਕਰਾਮਾਤ ਕਰੂ
ਮੈਂ ਤਾਂ ਕਿਸੇ ਦੀ ਮੰਗ ਕੇ ਲੈ ਕੇ ਗਿਆ, ਅੱਗੇ ਕਿਹੜਾ ਮਿਲਦੀ ਮੈਨੂੰ।
ਕਿਸੇ ਦੀ। ਤੇ ਜਿਹੜੀਆਂ ਚੰਡੀਗੜ੍ਹ ਗੇੜੀਆਂ ਪਰ ਉਹੋ ਜਿਹੇ ਉਹ ਦੇਣ ਵਾਲੇ, ਹਰ ਇੱਕ ਨੂੰ ਫੋਨ ਕਰ ਦੇਣਾ ਕਿਸੇ ਨੂੰ, ਇਹਨੂੰ ਗੱਡੀ ਨਾ ਦਿਆ ਕਰੋ।
ਬੀਬੀ ਕੋਈ ਐਵੇਂ ਚੱਕਰ ਹੁੰਦਾ ਕੁੜੀ ਵਾਲਾ ਚੱਕਰ ਦਾ।
ਮੰਮੀ ਹੁੰਦਾ ਅੱਜ ਹੋ ਗਿਆ ਨਾ, ਅੱਗੇ ਨਹੀਂ ਸੀਗਾ।
ਪੁੱਤ ਨਹੀਂ, ਚੰਗੇ ਨਹੀਂ ਲੱਗੀਦਾ ਇਸ ਤਰ੍ਹਾਂ।
ਚੰਗੇ ਲੱਗੇ, ਮੈਂ ਕੀ ਕਰਤਾ ਵਾ?
ਕੀਤਾ ਹੀ ਤਾਂ ਸਾਨੂੰ ਮੁੰਡੇ ਆਂਦੇ ਆ।
ਉਹ ਵੀ ਚੱਪਲ ਮਾਰ ਕੇ ਤਾਂ ਅੰਦਰ ਪੋਚਾ ਪਾਚੀ ਜੀ ਕਰਕੇ ਅੰਦਰ ਚਲ ਗਿਆ। ਇਹਨੂੰ ਉਹਨੂੰ ਇਹ ਚੱਲ ਮੈਨੂੰ ਕਿਹੜਾ ਕਿਸੇ ਨੇ ਕੁਛ ਕਿਹਾ।
ਹੁਣ ਮੂੰਹ ਤੇ ਦਾੜੀ ਏ, ਮੈਂ ਇਹਨੂੰ ਕੀ ਕਹਾਂ ਦੱਸ ਹੁਣ?
ਮੂੰਹ ਨਾਲ ਸਮਝਾਵੋ ਬਹਿ ਕੇ।
ਹਾਂ, ਮੂੰਹ ਤੇ ਦਾੜੀ ਏ, ਕੁੱਟਦੇ ਵੀ ਨੀ ਚੰਗਾ ਲੱਗਦੇ।
ਤੈਨੂੰ ਆਪ ਨੂੰ ਚਾਹੀਦੀ ਸੀ ਸਮਝ, ਮੈਂ ਚੰਡੀਗੜ੍ਹ ਜਾਂਦਾ ਤੂੰ।
ਚੱਲ ਕੁੱਟਣਾ ਤਾਂ ਚਾਹੀਦਾ ਤੇ ਮੈਂ ਵੀ ਨਹੀਂ ਕੁੱਟਣ ਦੇ ਹੱਕ 'ਚ, ਤਾਂ ਮੈਂ ਵੀ ਨਹੀਂ ਚੱਲ ਫਿਰ ਵੀ ਵੱਜੀ ਅੱਧੀ ਤਾਂ ਮੇਰੇ ਵੱਜ ਗਈ, ਅੱਧੀ ਤੇਰੇ ਵੱਜ ਗਈ।
ਚੱਪਲ ਦਾ ਮਾਰਤੀ ਵਿੱਚ ਰਹਿ ਗਈ ਗਿਆ
ਤੁਹਾਡੇ ਦੋਵਾਂ ਦੇ ਵੱਜਣੇ ਚਾਹੀਦੇ, ਤੂੰ ਦੱਸ ਕੇ ਕੁਛ ਚੱਲਦੇ, ਤੁਸੀਂ ਦੋਵੇਂ ਝੂਠ ਮਾਰਦੇ ਆ।
ਚੱਪਲ ਨਾਲ ਕੀ ਬਾਣਾ ਡੰਡੇ, ਚੱਪਲ ਨਾਲ ਕੀ ਬਾਣਾ, ਡੰਡੇ ਵੱਜਣ ਤਾਂ ਥਾਂ ਵਾ।
ਹੈ।
ਉਹ ਚੱਪਲ ਨਾਲ ਤੈਨੂੰ ਕੀ ਬਾਣਾ, ਡੰਡੇ ਵੱਜਣ ਤਾਂ ਥਾਂ ਵਾ।
ਆ ਵੀ ਸਾਦੀ ਦਿੰਦਾ ਨਾਲ ਆ ਵੀ ਘੱਟ ਨਹੀਂ, ਇੱਕ ਦਿਨ ਇਹ ਵੀ ਨਾਲ ਗਿਆ ਸੀ ਆ ਜਸ਼ਨ ਸਿੰਘ ਵੀ।
ਮੈਂ ਕਿੱਥੇ ਗਿਆ ਸੀ?
ਲੈ ਕਿਉਂ ਨਹੀਂ ਆਣ ਕੇ ਨਾ ਕਰੀਏ ਕਿੱਥੇ ਆ ਇਹ ਬਾਹਰ ਹੀ ਉੱਤਰ ਜਾਂਦਾ।
ਡੈਡੀ ਹੁਣ
ਬਸ ਉਹ ਇਹਨੇ ਨੀ ਕੁਝ ਵੀ ਕਰਨਾ, ਇਹ ਵੀ ਡਰ ਹੈ ਨਹੀਂ ਕਾਹੇ ਜੋਗੇ ਵੀ।
ਦੱਸ ਹੁਣ ਮੂੰਹ ਤੇ ਦਾੜੀ ਏ, ਹੁਣ ਛਿੱਤਰ ਮਾਰ ਚੰਗਾ ਲੱਗਦਾ?
ਤੇ ਮੈਂ ਮੂੰਹ ਨਾਲ ਕਹਿ ਸਕਦੇ ਨਾ, ਗਾਲਾਂ ਗੁਲਾਂ ਕੱਢ।
ਤੇ ਮੂੰਹ ਨਾਲ ਸਮਝਾਉਣ ਦਾ ਫਰਜ਼ ਆ ਸਾਡਾ।
ਕੁਛ ਨਹੀਂ ਸਮਝਾਇਆ ਸਮਝਾਇਆ, ਮੈਨੂੰ ਪਤਾ ਜਿੰਨਾ ਕੁ ਸਮਝਾਇਆ।
ਹਾਂ, ਕਦੇ ਚੰਡੀਗੜ੍ਹ ਹੁੰਦਾ, ਕਦੇ ਕਿਤੇ ਹੁੰਦਾ, ਕਦੇ ਕਿਤੇ ਹੁੰਦਾ।
ਇਹਦਾ ਮਤਲਬ ਪਿਓ ਵੀ ਸ਼ਾਹ ਜੀ ਦਿੰਦਾ ਨਾਲ, ਕੋਈ ਨਹੀਂ ਪੁੱਤ ਕਰ।
ਦੱਸ ਕੇ ਜਾਂਦਾ ਧਰਮਕੋਟ ਤੋਂ ਫਿਰਦਾ ਚੰਡੀਗੜ੍ਹ ਹੁੰਦਾ, ਮੁੜਦਾ ਵੀ ਤਿੰਨ ਤਿੰਨ ਦਿਨ।
ਆ ਚੰਡੀਗੜ੍ਹ ਨਹੀਂ ਕੀਤੀ, ਇਹ ਤਾਂ ਇੱਧਰ ਚੱਲ ਜਾ, ਫਿਰ ਉੱਥੇ ਬਹੁਤ ਜ਼ਿਆਦੀਆਂ ਹੁੰਦੀਆਂ।
ਮੈਂ ਕੁੜੀਆਂ ਦਾ ਕੀ ਲੈਣਾ ਯਾਰ, ਇੱਕ ਕੁੜੀ ਲਿਆਉਂਗਾ, ਇੱਕ ਤਾਂ ਚਾਹੀਦੀ ਆ ਹੁਣ।
ਆਹ ਕੀ ਕਰਨਾ ਸੀ, ਆਹ ਕੀ ਕਰਨੀ ਸੀ, ਆਹ ਜਿਹੜੀ ਆਈ ਹੁਣ ਤਾਂ ਆ ਗਈ, ਫਿਰ ਹੁਣ ਮੰਨ ਲਾ ਨੂੰ ਲੈ ਆ ਘਰੇ।
ਤੇ ਉਹ ਖੱਚ ਵੱਜ ਗਈ
ਕੀ ਜੈਸਮੀਨ ਜੂਸਮੀਨ ਜਿਹੜੀ ਅੱਗੇ ਕਦੀ ਕਿਹਾ ਕਿਸੇ ਨੇ? ਉਹ ਆਂਦਾ ਮੁੰਡਾ, ਅਗਲੇ ਦਾ ਮੁੰਡਾ ਹੀ ਬੜਾ ਸਾਊ ਆ।
ਤੇ ਉਹਨਾਂ ਨੂੰ ਪਤਾ ਹੀ ਨਹੀਂ ਪ੍ਰੈਂਕ ਕੀ ਹੁੰਦਾ।
ਅਗਲਾ ਫਲੈਂਕ ਨੂੰ ਥੋੜਾ ਮੰਨਣਾ, ਅਗਲਾ ਸੱਚ ਹੀ ਮੰਨਦੇ ਅੱਜ ਕੱਲ, ਫਲੈਂਕ ਨੂੰ ਨਹੀਂ ਮੰਨਦੇ ਹੁੰਦੇ।
ਮੈਂ ਕਹਿੰਦੀ ਪ੍ਰੈਂਕ,
ਆਹੋ, ਫਲੈਂਕ ਨੂੰ ਨਹੀਂ ਮੰਨਣਾ ਨੇ, ਮੈਂ ਸੱਚ ਹੀ ਮੰਨਣਾ।
ਅਗਲੇ ਥੋੜਾ ਕਹਿਣਾ ਚੱਲ ਮਜ਼ਾਕ ਕੀਤਾ ਦਾ ਮਜ਼ਾਕ ਹੈ ਨਾ, ਪ੍ਰੈਂਕ ਨੂੰ ਚੱਲ ਅਸੀਂ ਨਹੀਂ ਪਤਾ। ਇਹ ਮਜ਼ਾਕ ਨਹੀਂ ਨਾ ਬਣਿਆ ਪੁੱਤ, ਇਹ ਨਹੀਂ ਹੁੰਦਾ, ਇਹ ਇੱਜ਼ਤ ਦਾ ਸਵਾਲ ਹੋ ਜਾਂਦਾ।
ਤੇ ਮੈਂ ਹੁਣ ਕੀ ਕਰਾਂ ਫਿਰ? ਵਿਆਹ ਕਰ ਦੋ
ਆ ਕਰ ਤਾਂ ਦਿੱਤਾ ਏਡਾ ਵੱਡਾ ਹਰਮਨ ਨੇ, ਬਾਅਦ ਤੇਲ ਪਾਣੀ ਵਾਰਨ
ਕਰ ਦਾਂਗੇ ਪੁੱਤ, ਕਰ ਦਾਂਗੇ, ਕਰ ਦਾਂਗੇ।
ਹੁਣ, ਇੱਕ ਦੀ ਉਹ ਫਰੈਂਡਸ਼ਿਪ ਤਾਂ ਕਰਨੀ, ਹੁਣ ਇੱਕ ਦੀ ਉਹ ਜੀਐਫ ਤਾਂ ਚਾਹੀਦੀ ਹੁੰਦੀ ਆ।
ਵਾਲਾ ਰਹਿ ਗਿਆ। ਜੀ ਐਫ ਨਹੀਂ ਚਾਹੀਦੀ ਨਾ ਸਾਨੂੰ, ਬੀ ਐਫ ਚਾਹੀਦਾ ਨਾ ਜੀ ਐਫ ਚਾਹੀਦੀ ਆ ਸਾਨੂੰ, ਤਾਂ ਸਿੱਧਾ ਘਰੇ ਲੈ ਆਵੋ ਕੁੜੀ ਤੇ ਪਾਣੀ ਵਾਰੋ ਤੇ ਕੰਮ
ਤੇ ਉਹ ਭਰਾਵਾ ਉਹਨੂੰ ਪਹਿਲਾਂ ਜੀਐਫ ਬਣਾ, ਫੇਰ ਹੀ ਘਰੇ ਲਿਆਵਾਂਗੇ ਅਗਲੀ ਨੂੰ।
ਆ। ਆ ਸਾਡੇ ਵੇਲੇ ਤੇ ਜੀ ਐਫ ਹੁੰਦੀਆਂ ਨਹੀਂ ਸੀਗੀਆਂ।
ਫਿਰ ਨਹੀਂ ਮੇਰੀ ਕਰ ਦੋ ਫਿਰ ਆ, ਸਿੱਧੀ ਗੱਲ ਆ, ਲਾਂਭੇ ਆਉਣੇ ਫਿਰ।
ਆ ਭਰ ਲਾ ਆ ਪਹਿਲਾਂ ਭਾਰੀ ਤੇ ਕਰਦੇ ਤੇ ਟੂਣਾ ਇਹਨੂੰ ਇੱਕ ਨਾ
ਦਾ ਮੈਂ ਤਾਂ ਛੱਤਰ ਵੀ ਘਰੇ ਆ, ਛੱਤਰ ਵੇਖ ਲੈ ਕਿੱਡਾ ਨੰਬਰ ਆ। ਆ ਵੇਖ।
ਤੇ ਲਾਂਭੇ ਐਂ ਹੀ ਆਉਣੇ ਤੇ ਐਂ ਹੀ ਹੋਣੀ ਆ ਫਿਰ, ਐਵੇਂ ਦੇ ਕੰਮ ਚੱਲਦੇ ਰਹਿਣੇ ਆ ਫਿਰ। ਆਹੋ
ਨਾ ਨਾ ਰਹਿਣ ਦੋ, ਰਹਿਣ ਦੋ ਵਿਚਾਰੇ ਨੂੰ, ਚੱਲ ਰਹਿਣ ਦੋ, ਰਹਿਣ ਦੋ,
ਨਾ ਨਾ, ਮੂੰਹ ਨਾਲ ਸਮਝਾ।
ਵੱਜਦੀ ਬੜੀ ਆ, ਹਾਸੇ ਨਾਲ ਹਾਸਾ।
ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਆਹੋ, ਚਲੋ ਮਾਫ ਕਰ ਦੋ।
ਆਹੋ, ਲਾਮੇ ਆਉਣਗੇ।
ਇਹ ਅੱਗੇ ਤੋਂ ਉੱਤੋਂ ਨਾ ਨਾ ਫੜਿਓ, ਅੱਗੇ ਤੋਂ ਦੂਜਾ ਡੰਡਾ ਆ ਕੇ ਫੜੀ ਮਾਰੀ ਦੇ ਸਿਰ 'ਚ।
ਅਜੇ ਵੀ ਨਹੀਂ ਮੰਨਦਾ, ਲਾਂਬੇ ਅਜੇ ਵੀ ਕਹਿੰਦਾ ਲਾਂਬੇ
ਤਿੰਨ ਚਾਰ ਦਿਨ
ਲਾਂਬੇ
ਆਉਣਗੇ।
ਸਿਰ ਤੇ ਕਰਾਂਗੇ।
ਦੱਸ
ਦਸ ਲਾਂਬੇ ਬਣੇ ਪਏ ਵਲੌਗ ਨਹੀਂ ਬਣਾਉਣੇ, ਫਿਰ ਮੈਂ ਵਲੌਗ ਬੰਦ ਕਰ ਦਿੰਦਾ।
ਬਲੌਗ ਕੁੜੀਆਂ ਨਾਲ ਬਣਨੇ ਇੱਥੇ ਜਾਂ ਵੀਡੀਓ ਪਾ ਪਾ ਕੇ
ਆਹੋ, ਫਿਰ ਇਹ ਰਹਿ ਕੇ ਕੰਮ ਚੱਲਣਾ, ਮੈਂ ਹੀ ਹੋਣੇ ਪ੍ਰੈਂਕ ਐ ਹੀ ਬਣਨੇ ਤਾਂ
ਐ ਕਿੰਨੇ ਕੁ ਵਿਆਹ ਕਰਾ ਲਏ
ਬੰਦ ਕਰ ਦਿਆ।
ਤੇਰੀ ਭੱਜਾ ਨਹੀਂ ਤੇਰਾ ਗੱਲ ਦੱਸ
ਇੱਧਰ ਇਹਨੂੰ ਸਮਝਾ ਲਓ, ਹੁਣ ਹਵੇਲੀ 'ਚ ਮੈਂ ਪੱਠੇ ਪੁੱਠੇ ਮਗਰ ਵੀ ਪੈ ਜਾਣਗੇ।
ਸਮਝਾਉਣਾ ਹੁਣ ਮੈਂ ਕੀ ਸਮਝਾ, ਜਵਾਕ ਆ ਮੈਂ
ਜਵਾਬ ਤੂੰ ਕਹਿੰਦਾ ਮਾਰ ਮਾਰ ਛੱਤਰ ਮੂੰਹ ਲਾਲ ਤੇਰਾ ਕਰ ਦੇਣਾ, ਦੱਸਦਾ।
ਮਾਰ ਮਾਰ ਚਪੇੜਾ।
ਤੂੰ ਲੋਕ ਲੋ ਵੀਡੀਓ ਬਣਾਈ ਜਾਂਦਾ, ਕੀ ਗੱਲ ਆ?
ਨਹੀਂ, ਬੰਦ ਹੀ ਹੋਣੀ।
ਹਟਦੇ ਤੂੰ ਵੀ। ਇਹ ਵੀਡੀਓ ਦਾ ਅੱਗੇ ਕਿੰਨਾ ਰੌਲਾ ਚੱਲਦਾ ਪਿਆ।
ਭਰਾਵਾ। ਵਲੌਗ ਆਇਆ, ਵਲੌਗ ਤਾਂ
ਬਲੌਗ ਬਲੂ ਕੋਈ ਨਹੀਂ ਵੇਖਣਾ ਵੇਖਣਾ ਤੇਰੇ ਮੈਂ ਦੱਸਦਾ ਮੈਂ।
ਇਹ ਨਾਲ ਦੋਵੇਂ ਰਲ ਜਾਂਦੇ, ਇਹ ਵੀ ਅਜੇ ਤੀਜਾ ਸੁੱਤਾ ਪਿਆ।
ਉਹ ਵੀ ਨਾਲ ਰਲ ਜਾਂਦਾ, ਨਾਲ ਇੱਕ ਤੀਜਾ ਸੁੱਤਾ ਪਿਆ।
ਲੈ ਵੀ ਬੱਲੇ, ਬੜੇ ਸੁਪਨੇ।
ਆ ਮੂੰਹ ਤੇ ਸ਼ਕਲਾਂ ਦੀ ਦਾਲ ਵੇਖ, ਮੂੰਹ ਨਹੀਂ ਵੇਖਦਾ ਆਪਦਾ।
ਕੀ ਮੂੰਹ ਨੂੰ ਕੀ ਹੋਇਆ? ਮੂੰਹ ਮੈਂ ਮੂੰਹ ਵੇਹਨਾ ਰੋਜ਼ ਵੇਹਨਾ ਮੈਂ ਤਾਂ ਪੱਗ
ਅੱਗੇ ਘੱਟ ਲੋਕੀ ਤੈਨੂੰ ਤੇਰੇ ਤੇ ਪ੍ਰੈਂਕ ਕਰਨ ਪਸੰਦ ਆਏ, ਹੁਣ ਬਾਅਦ ਚ ਹੋਰ ਕਰਨਗੇ।
ਮੈਂ ਤਾਂ ਪੱਗ ਬੰਨ੍ਹਣ ਲੱਗਾ ਮੂੰਹ ਵੇਹਨਾ ਹੀ ਆ, ਮੇਰੇ ਮੂੰਹ ਨੂੰ ਕੀ ਹੋਇਆ? ਜਿਹਨੇ ਕੁੜੀ ਦੇਣੀ ਅਗਲੇ ਦੇ ਹੀ ਦੇਣੀ।
ਹੈ ਲੈ ਬਈ,
ਐ ਕੁੜੀਆਂ ਮਿਲਣੀਆਂ ਤੈਨੂੰ।
ਕੁੜੀਆਂ ਤੇ ਆ ਜਾਣੇ ਜਿਹੜੇ ਵਾਧੂ
ਕੁੜੀ ਦੇਣੀ ਆ, ਜਿਹਨੇ ਖੋਣੀ ਉਹਨੇ ਖੋ ਵੀ ਲੈਣੀ, ਦਿੱਤੀ ਲਈ ਨੀ।
ਆਹੋ, ਐ ਪ੍ਰੈਂਕ ਹੈਗਾ। ਓਏ, ਉੱਥੇ ਧਰਮਕੋਟ ਗਿਆ।
ਚੱਲ ਕੋਈ ਸਜ਼ਾ
ਆਹੋ, ਇਹ ਸ਼ਹਿਰ ਗਿਆ, ਸ਼ਹਿਰ ਵਾਲੇ ਐਂ ਕਹਿੰਦੇ, ਸ਼ਹਿਰ ਵਾਲੇ ਉਹ ਕਹਿੰਦੇ ਆ
ਸੌਰੀ।
ਇਹ ਪ੍ਰੈਂਕ ਹੁੰਦਾ ਬਾਈ।
ਬਸ ਹੁਣ ਪਤਾ ਲੱਗ ਗਿਆ ਪ੍ਰੈਂਕ ਸੀਗਾ।
ਬਾ ਪ੍ਰੈਂਕ ਆਏ।
ਐ ਇਹਨੇ ਵੀ ਤੂੰ ਵੀ ਲੜਾਈ ਪਾਈ ਸਾਡੇ ਨਾਲ।
ਕਿੰਨੇ ਬਾਈ?
ਆਹੋ ਹੈ ਪ੍ਰੈਂਕ ਸੀ ਤੇ ਦੱਸ ਦੱਸ ਕੇ ਅੱਜ ਪਤਾ ਲੱਗਾ। ਅੱਛਾ ਪ੍ਰੈਂਕ, ਮੈਂ ਕਿਹਾ ਕਿ ਸੱਚ ਹੀ ਹੋ ਗਈ ਸੀ ਗੱਲ।
ਸਾਨੂੰ ਕੀ ਪਤਾ, ਸਾਨੂੰ ਪਤਾ ਮੁੰਡੇ ਬਾਹਰ ਗੱਲਾਂ ਕਰਦੇ ਸੀ, ਸਾਡੇ ਬਾਹਰ
ਮੈਂ ਬਦਲਾ ਲੈਣਾ ਹਰਮਨ ਤੋਂ ਹੁਣ।
ਨਾ ਮੈਂ ਅੱਗੇ ਕਿਹਾ ਮੇਰਾ ਤਾਂ ਪੁੱਤ ਸਿਆਣਾ ਹੀ ਬੜਾ।
ਹੁਣ ਹਰਮਨ ਤੋਂ ਬਦਲਾ ਲੈਣਾ।
ਲੈ ਲੈ, ਮੈਂ ਵੀ ਲੱਗੂ ਨਾਲ ਤੇਰੇ। ਮੇਰੇ ਪੁੱਤ ਦੀ ਬਦਨਾਮੀ ਕੀਤੀ ਇੰਨੀ ਸਾਰੇ ਪੰਜਾਬ ਦਾ ਕੀ ਆਲ ਵਰਲਡ ਦੇ ਵਿੱਚ ਹੀ ਹੋ ਗਈ ਆ।
ਇਹੋ ਜਿਹੇ ਨਾ ਸਿਆਣੇ ਹਰ ਘਰ ਘਰ ਜੰਮਣ, ਜਿਹੋ ਜਿਹਾ ਸਿਆਣਾ ਤੂੰ ਕਹਿੰਦੀ ਪਈ ਆ।
ਸ- ਸਿਆਣਾ ਹੀ ਆ, ਮੈਨੂੰ ਕੀ ਪਤਾ ਸੀ, ਹੁਣ ਪਤਾ ਲੱਗਾ ਪ੍ਰੈਂਕ ਸੀ।
ਇਹ ਸਿਆਣਾ ਹੀ ਆ, ਪ੍ਰੈਂਕ ਆ। ਮੰਮੀ ਨੂੰ ਪਤਾ ਲੱਗ ਗਿਆ
ਮੰਮੀ ਨੂੰ ਪਤਾ ਲੱਗ ਗਿਆ ਨਾ, ਪ੍ਰੈਂਕ ਨਾਲ ਦੂਜੇ ਬੰਨੇ ਹੋ ਤੁਸੀਂ ਹੁਣ।
ਹੁਣ ਪਤਾ ਤਾਂ ਡੈਡੀ ਨੂੰ ਵੀ ਲੱਗ ਜਾਣਾ ਹੌਲੀ ਹੌਲੀ, ਕਿਸੇ ਨੇ ਕਿਹਾ ਨਹੀਂ ਨਹੀਂ ਜੀ ਮਜ਼ਾਕ ਕੀਤਾ ਵਾ।
ਇਹ ਜੀ ਪ੍ਰੈਂਕ ਆ, ਸਿੱਧੀ ਗੱਲ। ਮੁੱਦਾ ਇੰਨਾ ਭੱਖ ਚੁੱਕਾ ਵਾ, ਰੌਲਾ ਪੈ ਚੁੱਕਾ, ਬੀਬੀਸੀ ਨਿਊਜ਼ ਤੇ ਨਿਊਜ਼ ਚੱਲਣ ਵਾਲੀ ਹੋ ਗਈ ਇਹ ਤਾਂ। ਅੱਜ ਤੱਕ ਲੈ ਕੇ ਆਈ ਫਿਰਦੇ
ਮੈਨੂੰ ਛਿੱਤਰ ਵੀ ਵੱਜ ਗਏ ਸੀ।
ਤੇਰਾ ਛਿੱਤਰਬਾਜ਼ ਚੱਲੇ ਵਾ, ਵੱਜ ਗਿਆ, ਹਾਸੇ ਹਾਸੇ ਕੰਮ ਟਲ ਗਿਆ। ਇਹ ਕੰਮ ਸੀਰੀਅਸ ਹੋਇਆ ਨਹੀਂ, ਚੰਗੀ ਦਾ ਸੀਰੀਅਸ ਹੋਇਆ ਵਾ, ਛਿੱਤਰ ਪਰੇਡ ਹੋਣੀ। ਬਾਕੀ ਤੁਹਾਨੂੰ ਬਲੌਗ ਨਾਲ ਜੁੜੇ ਰਹੋ, ਅੱਗੇ ਅੱਗੇ ਵੇਖੀ ਜਾਓ ਕੀ ਬਣ। ਠੀਕ ਆ ਬੇਬੇ, ਓਕੇ, ਚੱਕ ਰੱਖ, ਬਦਲਾ ਲੈ ਲਈ ਜਿਉਣ ਆ ਜੇ ਮਾਂ ਦਾ ਜਾਇਆ।
ਠੀਕ ਆ, ਬਦਲਾ ਲੈਣਾ ਲੈਣਾ।
ਹਾਂ।